6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ ਇਹ ਕਿੰਨੀ ਕਿ ਸਿਆਣਪ ਵਾਲੀ ਗੱਲ ਹੁੰਦੀ ਆ। ਜਾਂ ਬਾਰਡਰ ਤੇ ਭੇਜ ਕੇ 20-22 ਸਾਲਾਂ ਦਾ ਬੱਚਾ ਜਿਹੜਾ ਕੀ ਅਤਵਾਦ ਨਾਲ ਲੜੂਗਾ? ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ? ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੇ ਅਗਨੀਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ। ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਡ ਚੜ ਰਹੀ ਆ ਨੌਜਵਾਨ। ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀਵੀਰ ਮੈਨੂੰ ਲੱਗਦਾ ਹੈ ਕਿ ਕੋਈ ਅਗਨੀਵੀਰ 4-5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ ਜਿਸ ਹਸਾਬ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼ੇਰ ਨਗਰ ਵਾਲੇ ਪਾਸੇ ਭੇਜੇ ਹੋਏ ਆ ਅਗਲਾ ਐਕਸ਼ਨ ਕੀ ਹੈ ਬਾਕੀ ਦੇਖੋ ਅਗਲਾ ਐਕਸ਼ਨ ਹਾਈਵੇ ਜਾਮ ਕਰਨਾ ਪਿਆ ਸਾਨੂੰ ਮਾਰਚ ਕੱਟਨੇ ਪਏ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਪਰਵਾਰ ਵੀ ਕਿਸੇ ਹੱਦ ਤੱਕ ਜਾ ਸਕਦਾ ਜੇ ਇਹਨੂੰ ਜਲ ਤੋਂ ਜਲਦ ਇਸ ਮਸਲੇ ਨੂੰ ਮੁੱਖ ਮੰਤਰੀ ਸਾਹਿਬ ਜਾਂ ਸੈਂਟਰਲ ਸਰਕਾਰ ਹੱਲ ਕਰੇ ਤਾਂ ਚੰਗੀ ਗੱਲ ਆ ਨਹੀਂ ਫਿਰ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆਵੇ ਚੱਲਦਾ ਰਹੂਗਾ ਇਹਨਾਂ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ ਦੇਖੋ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਜਿਨ੍ਹਾਂ ਨੇ ਪਿੱਛੇ ਜੇ ਸ਼ਰਾਬੀਆਂ ਨੂੰ ਜਿਹੜਾ 10-10 ਲੱਖ ਰੁਪਏ ਦੇ ਕੇ ਆਏ ਆ ਸ਼ਾਇਦ ਇਹਨਾਂ ਦੀ ਕੋਈ ਪਰਸਨਲ ਸਾਂਝ ਆ ਤੇ ਉਸ ਕਰਕੇ ਉੱਥੇ ਜਾ ਕੇ ਦੇ ਆਏ ਤੇ ਪਰ ਮਸਲਾ ਇਹ ਆ ਵੀ ਇੱਥੇ ਜਿੱਥੇ ਸ਼ਹੀਦ ਹੋਇਆ ਨੌਜਵਾਨ ਸ਼ਹੀਦ ਹੋਇਆ ਉੱਥੇ ਢੇਡਾ ਵੀ ਨਹੀਂ ਮਾਰਿਆ ਸੈਂਟਰ ਸਰਕਾਰ ਨੂੰ ਕੀ ਅਪੀਲ ਕਰਦੇ ਦੇਖੋ ਸੈਂਟਰ ਸਰਕਾਰ ਤਾਂ ਸਰਾਸਰ ਰਾਜਨੀਤੀ ਦੀ ਭੇਡ ਚੜ ਰਹੀ ਆ ਚੜ ਰਹੀ ਆ ਨੌਜਵਾਨਾਂ ਨੂੰ ਰਾਜਨੀਤੀ ਦੀ ਭੇਡ ਚੜ ਕੇ ਅਗਨੀ ਵੀਰ ਇਹਨਾਂ ਦੇਖੋ ਫੌਜ ਨਾਲ ਮਜ਼ਾਕ ਹੀ ਆਣਾ ਇੱਕ ਵੀ ਅਗਨੀ ਵੀਰ ਬਣਾ ਤੇ ਫੌਜੀ ਵਰਦੀ ਪਵਾਤੀ ਫਿਰ ਫੌਜ ਨਾਲ ਮਜ਼ਾਕ ਹੋ ਗਿਆ ਫਿਰ ਜੇ ਫੌਜ ਆ ਜਿਹੜੀ ਫੌਜ ਕਿੱਥੇ ਤੇ ਅਗਨੀ ਵੀਰੇ ਦਾ ਮਤਲਬ ਕੋਈ ਫਰਕ ਨਹੀਂ ਜੇ ਕੋਈ ਫਰਕ ਨਹੀਂ ਤਾਂ ਫਰਸ਼ੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ ਲੋਕਾਂ ਨੂੰ ਕਿਸਨੇ ਦੇਣਾ ਚਾਹੋਂਗੇ ਕਿ ਜੇ ਅਗਨੀ ਵੀਰ ਭਰਤੀ ਆ ਪੱਕੇ ਨਹੀਂ ਕੀਤੇ ਜਾਂਦੇ ਤਾਂ ਕੀ ਅਗਨੀ ਵੀਰ ਲੋਕਾਂ ਨੂੰ ਭਜਨੇ ਚਾਹੀਦੇ ਦੇਖੋ ਵਾਪਸ ਬੁਲਾ ਲੈਣ ਨੌਜਵਾਨ ਜਿੰਨੇ ਵੀ ਹੈਗੇ ਆ ਸਾਰੇ ਵਾਪਸ ਆ ਜਾਣ ਮਾਂ ਪਿਓ ਆਪ ਦੇ ਬੱਚਿਆਂ ਨੂੰ ਵਾਪਸ ਬੁਣਾਲ ਬੁਲਾ ਲੈਣਾ ਬਾਰਡਰ ਏਰੀਆ ਤੋਂ ਜਿੱਥੇ ਵੀ ਭੇਜੇ ਹੋਏ ਆ ਨਹੀਂ ਤਾਂ ਜਿਹੋ ਜਿਹਾ ਹਾਲ ਆਕਾਸ਼ਦੀਪ ਸਿੰਘ ਦਾ ਹੋਇਆ ਉਹੋ ਜਿਹਾ ਹਾਲ ਹੀ ਤੁਹਾਡੇ ਬੱਚਿਆਂ ਨਾਲ ਹੋ ਗਿਆ ਅਸੀਂ ਆਪਣਾ 75 ਪੰਜਾਬ ਆਲ ਇੰਡੀਆ ਕਿਸਾਨੀ ਨੂੰ ਨੇਤਾ ਬਕੇ ਆਕਾਸ਼ਦੀਪ ਦੇ ਪਰਿਵਾਰ ਬਾਰੇ ਕੁਝ ਦੱਸੋ ਹਾਂਜੀ ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ ਆਕਾਸ਼ਦੀਪ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ ਜਿਹੜਾ ਦੇਖਿਆ ਨਹੀਂ ਜਾਂਦਾ ਉਹਨਾਂ ਦੀ ਮਾਤਾ ਜੀ ਦਾ ਬਹੁਤ ਬੁਰਾ ਹਾਲ ਸੀਗਾ ਉਹ ਥੋੜਾ ਜਿਹਾ ਠੀਕ ਹੈ ਪਰ ਇੱਕ ਤਾਂ ਵੈਸੇ ਹੀ ਗਰਮੀ ਐ ਈਡੀ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਐ ਜਿਹਦਾ ਆਪਾਂ ਨੂੰ ਦੱਸਣ ਲਈ ਵੀ ਸ਼ਬਦ ਕੋਈ ਤੁਹਾਨੂੰ ਕੀ ਚੱਲਗੇ ਇਹ ਬਹੁਤ ਬੁਰਾ ਹਾਲ ਐ ਜੀ ਪਰਿਵਾਰ ਦਾ ਸਰਕਾਰ ਨੂੰ ਕੀ ਅਪੀਲ ਕਰਦੇ ਹਾਂ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਜਲਦ ਤੋਂ ਜਲਦ ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਿੱਕਰ ਉਹਨਾਂ ਦੇ ਪਰਿਵਾਰ ਲਈ ਹਮ ਦੱਸਦੇ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ ਆਉਣਾ ਤਾਂ ਦੂਜੀ ਗੱਲ ਐ ਜੀ ਦੇ ਪਰਿਵਾਰ ਨੂੰ ਇੱਕ ਸਾਹਮਣਾ ਚਾਹੀਦਾ ਸੀ ਸਰਕਾਰ ਨੂੰ ਲੋਕ ਬਾਤ ਚੜ ਕੇ ਜਾ ਰਹੇ ਆ ਪਰ ਉਹ ਚੀਜ਼ ਹੈ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਹੈ ਜਿਹੜੇ ਭੈਣ ਭਰਾ ਨਾਲ ਬੈਠ ਜਾਣ ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ ਹਜੇ ਤੱਕ ਕੋਈ ਕੁਝ ਨਹੀਂ ਆ ਇਹ ਇਹਨਾਂ ਨੂੰ ਕਰਨਾ ਹੀ ਪੈਣਾ ਹੈ ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ ਸਾਰੀਆਂ ਜਥੇਬੰਦੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਰਾਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ ਬਹੁਤ ਜਲਦ ਕਰਨ ਜਾ ਰਹੇ ਹਾਂ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ ਲੋਕਧਾਨ